ਕਬੀਰ ਸ਼ਕਤੀ ਅਮਰ ਰਹੇ, ਕਬੀਰ ਸ਼ਕਤੀ ਅਮਰ ਰਹੇ, ਕਬੀਰ ਸ਼ਕਤੀ ਅਮਰ ਰਹੇ। ਸੋ
ਆ ਸਾਡੇ ਚ ਵੀ ਭਾਵਨਾ ਹੈਗੀ ਹੈ, ਅਸੀਂ ਕਿ ਕਰਕੇ ਵੀ ਦਿਖਾਇਆ, ਫਿਰ ਕਰਕੇ ਦਿਖਾਵਾਂਗੇ।
ਹੱਥ ਅੱਗੇ ਕਰੋ।
ਸਾਰਿਆਂ ਨੂੰ ਧੰਨ ਕਬੀਰ, ਜੈ ਕਬੀਰ, ਜੈ ਭੀਮ, ਜੈ ਭਾਰਤ।
ਹੱਥ ਅੱਗੇ ਕਰੋ।
ਸਾਹਿਬ ਉਸ ਦਾ ਹੱਲ ਜ਼ਰੂਰ ਕਰਾਉਣਗੇ।
ਜੈ ਭੀਮ, ਜੈ ਭਾਰਤ, ਜੈ ਭੀਮ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੈਂ ਹੁਣ ਬੇਨਤੀ ਕਰੂੰਗਾ ਗੁਰਬੰਜ
ਹੱਕ ਤੁਹਾਡੇ ਪਿੱਛੇ ਪਿੱਛੇ ਘੁੰਮਣੇ ਆ, ਕਿਉਂਕਿ ਅਸੀਂ ਕਮਜ਼ੋਰ ਆਪਣੇ ਆਪ ਨੂੰ ਆਪ ਬਣਾਇਆ ਹੋਇਆ ਆ।
ਜਿੰਨੀ ਜਲਦੀ ਹੁੰਦਾ ਆਪਾਂ ਸਾਰਿਆਂ ਦੇ ਵਿਚਾਰ ਲੈਣੇ ਆ, ਪਰ ਮੇਰੀ ਬੁਲਾਰਿਆਂ ਨੂੰ ਜਿਹੜਾ ਵੀ ਬੁਲਾਰਾ ਜਾਵੇ ਨਾ, ਫਿਰ ਉਹ ਅਸਲੀ ਭਗਤ ਆ, ਫਿਰ ਉਹ
ਚਲੋ ਮੈਂ ਕਰਦਾ ਤੁਹਾਨੂੰ। ਓਕੇ, ਓਕੇ, ਓਕੇ,
ਭੁਗਤਣਾ ਪੈਣਾ ਹੈ। ਕਿਉਂ ਭੁਗਤਣਾ ਪੈਣਾ ਹੈ? ਸਾਨੂੰ ਪਾਰਟੀਆਂ ਤੋਂ ਉੱਠ ਕੇ ਅੱਜ ਇਕੱਠੇ ਹੋ ਕੇ ਇੱਥੇ ਆਣ ਕੇ ਜਿਹੜਾ ਸਾਨੂੰ ਧਰਨਾ ਪ੍ਰਦਰਸ਼ਨ ਲਾਣੇ ਪਏ ਨਾ, ਉਹ ਤੇਰੀ ਮੜੀ ਤੇ ਲਾਣੇ ਪਿਆ। ਤੂੰ ਮਰ ਜਾਣਾ, ਪਹਿਲੀ ਜਨਾਨੀ ਛੱਡ ਦਿੱਤੀ ਆ ਕੰਜਰਾ, ਤੂੰ ਜੰਮ ਦੂਜੀ ਜੰਮ ਲਈ ਆ ਤੇ ਦੂਜੀ ਵੀ ਤੇਰੀ ਏਦਾਂ ਹੀ ਹੋ ਜਾਣੀ ਆ। ਉਹ ਸ਼ਰਮ ਕਰ ਲੈ। ਉਹ ਸਰਕਾਰਾਂ ਦੇ ਵਿੱਚ ਬੜੇ ਲੋਕ ਆਏ, ਬੜੇ ਗਏ। ਇਹ ਪੰਜ ਸਾਲ ਹੀ ਸਵਾਦ ਹੁੰਦਾ ਹੈ, ਇਹ ਪੰਜ ਸਾਲ ਦੀ ਜਿਹੜੀ
ਜੋ ਸਰਕਾਰ ਨੇ ਮੰਦਭਾਗੀ ਘਟਨਾ ਕੀਤੀ ਹੈ, ਇਹ ਸਾਡੇ ਸਮਾਜ ਨਾਲ ਕਿਉਂ ਹੁੰਦਾ ਹੈ? ਕਦੀ ਰਵਿਦਾਸ ਸਮਾਜ, ਕਦੀ ਵਾਲਮੀਕੀ ਭਗਵਾਨ ਮਹਾਰਾਜ ਦੇ ਨਾਲ, ਕਦੀ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਨੂੰ ਇਹੋ ਜਿਹਾ ਨੁਕਸਾਨ ਪਹੁੰਚਾਇਆ ਜਾਂਦਾ, ਇਹ ਕਿਉਂ ਆ? ਐਸਡੀਐਮ ਸਾਹਿਬ, ਤੁਸੀਂ ਇੱਥੇ ਖੜੇ ਹੋ, ਸਰਕਾਰ ਤੁਹਾਡੀ ਹੈ, ਪ੍ਰਸ਼ਾਸਨ ਤੁਹਾਡਾ ਹੈ। ਜਦੋਂ ਤੇ ਵੋਟਾਂ ਲੈਣੀ ਸਮਾਜ ਦੇ ਵਿੱਚ ਤਾਂ ਉਹ ਸਾਡੇ ਸਮਾਜ ਨੂੰ
ਜੈ ਕਬੀਰ, ਧੰਨ ਕਬੀਰ ਜੀ। ਜਿਹੜਾ ਅੱਜ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਅ, ਅੰਬੇਡਕਰ ਚੌਂਕ ਤੇ, ਉਹ ਦਰਅਸਲ ਜਿਹੜਾ ਆਪਣੇ ਬਟਾਲੇ ਵਿਖੇ ਸਤਿਗੁਰੂ ਕਬੀਰ ਮੰਦਿਰ ਨੂੰ ਤੋੜਿਆ ਗਿਆ ਹੈ, ਉਸ ਵਿਸ਼ੇ 'ਚ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਔਰ ਇਹ ਅਸੀਂ ਸਾਡੇ ਇੱਕ ਸਮਾਜ ਦੀ ਆਵਾਜ਼ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਹਰ ਵਾਰ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਧਰਮ ਨੂੰ, ਸਾਡੀ ਆਸਥਾ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਛੇੜਿਆ ਜਾਂਦਾ ਹੈ। ਉਹ ਚੀਜ਼ ਬਹੁਤ ਗਲਤ ਹੈ, ਉਹ ਸਰਕਾਰਾਂ ਵਾਸਤੇ ਵੀ ਬਹੁਤ ਗਲਤ ਹੈ। ਅਗਰ ਅਗਰ ਇਹ ਮੰਦਿਰ ਅ, ਵਾਸਤੇ ਕੋਈ ਰੋਡ ਦਾ ਕੋਈ ਸੀਗਾ, ਕੋਈ ਨਿਰਮਾਣ ਸੀਗਾ ਰੋਡ ਦਾ, ਤੇ ਕਿਸੇ ਤਰ੍ਹਾਂ ਸਾਡੇ ਸਮਾਜ ਦੇ ਆਗੂਆਂ ਨਾਲ ਜਾਂ ਮੰਦਿਰ ਪ੍ਰਸ਼ਾਸਨ ਨਾਲ, ਸਮਾਜ ਅ, ਦੇ ਜਿਹੜੇ ਜੋ ਹੈਗੇ ਆ ਲੀਡਰ, ਉਹਨਾਂ ਨਾਲ ਗੱਲ ਕਰਕੇ ਫਿਰ ਇਸ ਚੀਜ਼ ਅ, ਨੂੰ ਸੋਚਣਾ ਚਾਹੀਦਾ ਸੀਗਾ। ਔਰ ਇਹ ਚੀਜ਼ ਬਹੁਤ ਗਲਤ ਹੈ ਕਿ ਰਾਤ ਦੇ ਬਾਰਾਂ ਵਜੇ ਇੱਕਦਮ ਮੰਦਿਰ ਨੂੰ ਤੋੜ ਦਿੱਤਾ ਜਾਂਦਾ ਹੈ।
ਤੁਹਾਨੂੰ ਕੀ ਲੱਗਦਾ, ਸਮਾਜ ਨੂੰ ਭੜਕਾਉਣ ਵਾਸਤੇ ਤੋੜਿਆ ਗਿਆ?
ਦੇਖੋ ਜੀ, ਸਮਾਜ ਨੂੰ ਅ, ਐਕਚੁ- ਅ, ਦਰਅਸਲ ਸਾ- ਅ, ਸਾਡਾ ਜਿਹੜਾ ਸਮਾਜ ਹੈ ਨਾ, ਅਸ- ਅਸੀਂ ਸ਼ਾਂਤੀ ਪ੍ਰਿਯ ਲੋਕ ਹਾਂ। ਅਸੀਂ ਜ਼ਿਆਦਾ ਇਹੋ ਜਿਹਾ ਕੰਮ ਕਦੀ ਨਹੀਂ ਕਰਦੇ, ਲੇਕਿਨ ਕੋਈ ਅ, ਕੋਈ ਨਾ ਕੋਈ ਤਰੀਕੇ ਨਾਲ ਜਦੋਂ ਸਾਡੇ ਧਰਮ ਨਾਲ ਛੇੜ ਕੀਤੀ- ਅ, ਛੇੜਛਾੜ ਕੀਤੀ ਜਾਂਦੀ, ਸਾਡੀ ਆਸਥਾ ਨਾਲ ਛੇੜਛਾੜ ਕੀਤੀ ਜਾਂਦੀ ਹੈ, ਤੇ ਇਹ ਅਸੀਂ ਪਹਿਲਾਂ ਵੀ ਕਈ ਵਾਰ ਦਿਖਾ ਚੁੱਕੇ ਹਾਂ ਕਿ ਅਸੀਂ ਕਿਸੇ ਨਾਲੋਂ ਘੱਟ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਰੇ ਅ, ਸਾਰੇ ਧਰਮਾਂ ਦਾ ਸਤਿਕਾਰ ਹੋਏ, ਸਾਰੇ ਸਹੀ ਤਰੀਕੇ ਨਾਲ ਜੀਣ, ਸਹੀ ਤਰੀਕੇ ਦਾ ਮਾਹੌਲ ਬਣਿਆ ਰਹੇ। ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਜੋ ਕੰਮ ਹੋਇਆ ਹੈ, ਜੋ ਬਟਾਲੇ ਵਿਖੇ ਕੰਮ ਹੋਇਆ ਮੰਦਰ ਤੋੜਨ ਦਾ ਸਤਿਗੁਰੂ ਕਬੀਰ ਮਹਾਰਾਜ ਜੀ ਦਾ, ਇਹ ਨਹੀਂ ਹੋਣਾ ਚਾਹੀਦਾ ਸੀਗਾ।
ਲਾਸਟ ਵਿੱਚ ਕੀ ਮੰਗ ਕਰਦੇ?
ਮੰਗ ਇਹ- ਇਹੀ ਅਸੀਂ ਕਰਦੇ ਹਾਂ, ਪਹਿਲਾਂ ਤੇ ਅਜੇ ਇਹ ਸਭ ਕਲੀਅਰ ਨਹੀਂ ਹੈਗਾ। ਅਜੇ ਤੇ ਸਿਰਫ ਦੱਸਿਆ ਜਾ ਰਿਹਾ ਹੈ ਕਿ ਆਪਣੇ ਅ, ਸਤਿਗੁਰੂ ਕਬੀਰ ਮੰਦਰ ਵਾਸਤੇ ਜ਼ਮੀਨ ਦਿੱਤੀ ਜਾਏਗੀ, ਲੇਕਿਨ ਇਹ ਪੁਖਤਾ ਸਬੂਤ ਨਹੀਂ ਹੈ, ਪੁਖਤਾ ਕੋਈ ਜਾਣਕਾਰੀ ਨਹੀਂ ਹੈ, ਇਹ ਸਿਰਫ ਗੱਲਾਂ ਹੀ ਨੇ ਅ, ਅਜੇ ਫਿਲਹਾਲ। ਅ, ਅ, ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਸਾਡੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚੇ ਔਰ ਸਰਕਾਰ ਜਲਦ ਤੋਂ ਜਲਦ ਜੋ ਮੰਦਰ ਨੂੰ ਤੋੜਿਆ ਗਿਆ ਹੈ, ਉਸ ਮੰਦਰ ਦਾ ਨਿਰਮਾਣ ਕਾਰਜ ਚਾਲੂ ਕਰਵਾਵੇ।
ਆਪਣਾ ਪੂਰਾ ਨਾਮ ਦੱਸ ਦਿਓ।
ਮੇਰਾ ਨਾਮ ਰਾਜੀਵ ਭਗਤ ਹੈ ਜੀ।
ਠੀਕ ਹੈ।